ਵਾਰਡ ਨੰਬਰ ਇੱਕ ਦੇ ਇਲਾਕਾ ਗੁਮਟਾਲਾ colony, N R I colony, Ranjit Vihar, Loharka road ਵਾਸੀਆਂ ਨੂੰ ਮ੍ਰਿਤਕ ਸਰੀਰ ਦੀ ਅੰਤਮ ਯਾਤਰਾ ਸਮੇਂ ਸ਼ਮਸ਼ਾਨ ਘਾਟ ਤੱਕ ਜਾਣ ਲਈ ਕੋਈ ਰਸਤਾ ਨਾ ਹੋਣ ਕਾਰਨ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਨਸ਼ੇ ਦੇ ਦੈਨ ਦੀ ਬਲੀ ਚੜ੍ਹੇ ਨੌਜਵਾਨ ਦੇ ਸੰਸਕਾਰ ਮੌਕੇ national secretary B J P S C ਮੋਰਚਾ ਸੰਤੋਖ ਸਿੰਘ ਗੁਮਟਾਲਾ, ਸਾਬਕਾ ਸਰਪੰਚ ਗੁਰਵਿੰਦਰ ਸਿੰਘ ਗੋਰਾ, ਸਰਪੰਚ ਗੁਰਮੀਤ ਸਿੰਘ ਨੇ ਕੀਤਾ। ਉਹਨਾਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵਾਰਡ ਨੰਬਰ ਇੱਕ ਦੀਆਂ ਕਲੋਨੀਆਂ ਦੀ ਵਸੋਂ ਹੋਣ ਕਾਰਨ ਸ਼ਮਸ਼ਾਨ ਘਾਟ ਨੂੰ ਜਾਣ ਲਈ ਕੋਈ ਰਸਤਾ ਨਹੀਂ ਰਹਿ ਗਿਆ, ਜਿਸ ਕਾਰਨ ਮ੍ਰਿਤਕ ਦੇਹ ਨੂੰ ਖੇਤਾਂ ਵਿੱਚੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਪਹੁੰਚਣਾ ਪੈਂਦਾ ਹੈ। ਬਰਸਾਤ ਦੇ ਦਿਨਾਂ ਜਾਂ ਖੇਤਾਂ ਨੂੰ ਪਾਣੀ ਲੱਗੇ ਹੋਣ ਕਾਰਨ ਉੱਚੇ ਨੀਵੇਂ ਰਸਤਿਆਂ ਤੇ ਚੱਲਦੇ ਕਈ ਵਾਰ ਮ੍ਰਿਤਕ ਦੇਹ ਫੱਟੇ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਦੇਹ ਨੂੰ ਚੁੱਕਣ ਵਾਲੇ ਵਿਅਕਤੀ ਜ਼ਖਮੀ ਹੋ ਜਾਂਦੇ ਹਨ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਹਰ ਉਮੀਦਵਾਰ ਵੱਲੋਂ ਸ਼ਮਸ਼ਾਨ ਘਾਟ ਲਈ ਰਸਤੇ ਦਾ ਵਾਅਦਾ ਕੀਤਾ ਜਾਂਦਾ ਹੈ, ਪਰ ਜਿੱਤਣ ਤੋਂ ਬਾਅਦ ਸਭ ਕੀਤੇ ਵਾਅਦੇ ਹਵਾ ਹਵਾਈ ਹੋ ਜਾਂਦੇ ਹਨ ਤੇ ਵੋਟਾਂ ਤੋਂ ਬਾਅਦ ਪਿੰਡ ਵਾਸੀਆਂ ਨੂੰ ਪਹਿਚਾਨਣ ਤੋਂ ਵੀ ਇਨਕਾਰ ਕਰ ਦਿੱਤਾ ਜਾਂਦਾ ਹੈ। ਉਹਨਾਂ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਵਾਰਡ ਨੰਬਰ ਇੱਕ ਵਾਸੀਆਂ ਦੀ ਰਸਤੇ ਦੀ ਮੰਗ ਨੂੰ ਪੂਰਾ ਨਾ ਕੀਤਾ ਗਿਆ ਤਾਂ ਉਹ ਹਰ ਉਮੀਦਵਾਰ ਦਾ ਬਾਈਕਾਟ ਕਰਨਗੇ। ਇਸ ਮੌਕੇ ਮੈਂਬਰ ਪੰਚਾਇਤ ਬਲਵਿੰਦਰ ਸਿੰਘ, ਗੁਰਮੀਤ ਸਿੰਘ, ਧਰਮਿੰਦਰ ਸਿੰਘ, ਜਸਪਾਲ ਸਿੰਘ, ਮਰਕਸ, ਸੁਖਵਿੰਦਰ ਸਿੰਘ ਆਦਿ ਵੀ ਮੌਜੂਦ ਸਨ। ਇੱਥੇ ਜ਼ਿਕਰਯੋਗ ਹੈ ਕਿ ਪੰਦਰਾਂ ਲੱਖ ਦੀ ਆਬਾਦੀ ਵਾਲੇ ਇਸ ਸ਼ਮਸ਼ਾਨ ਘਾਟ ਨੂੰ ਰਸਤਾ ਦਿਵਾਉਣ ਲਈ ਕਿਸ ਪਾਰਟੀ ਦਾ ਉਮੀਦਵਾਰ ਖਰਾ ਉਤਰੇਗਾ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਝੂਠੇ ਲਾਰਿਆਂ ਵਿੱਚ ਇਹ ਲੋਕ ਠੱਗੇ ਜਾਣਗੇ।
ਅਸੀਂ ਸਾਰੇ ਗੁਮਟਾਲਾ ਕਲੋਨੀ ਲੋਹਾਰਕਾ ਰੋਡ ਦੇ ਵਸਨੀਕ ਹਾਂ। ਸਾਡੇ ਇੱਥੇ ਤਿੰਨ ਚਾਰ ਜਿਹੜੀਆਂ ਕਲੋਨੀਆਂ ਪੈਂਦੀਆਂ ਨੇ। ਇਹ ਜਿਹੜੀ ਗੁਮਟਾਲੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਮੜੀਆਂ ਆ, ਕਬਰਸਤਾਨ ਆ, ਇਹ ਸਾਡਾ ਸਾਰਾ ਸਾਂਝਾ ਆ। ਲੇਕਿਨ ਇਹ ਕਲੋਨੀਆਂ ਬਣ ਜਾਣ ਕਰਕੇ ਸਾਨੂੰ ਇੱਥੇ ਰਾਹ ਕੋਈ ਨਹੀਂ ਆ, ਸਾਨੂੰ ਪੈਲੀਆਂ ਵਿੱਚ ਆਉਂਦੀ ਆ। ਦੇਖੋ ਕਿੰਨਾ ਲੰਮਾ ਰਸਤਾ ਜਿਹੜਾ ਪੈਲੀਆਂ ਦਾ, ਇਹਦੀ ਆਉਣਾ ਪੈਂਦਾ। ਕਈ ਵਾਰ ਬਰਸਾਤਾਂ ਹੁੰਦੀਆਂ ਆ ਜਾਂ ਝੋਨਿਆਂ ਦੇ ਸੀਜ਼ਨ 'ਚ ਝੋਨੇ ਲੱਗੇ ਹੁੰਦੇ ਆ ਤੇ ਝੋਨੇ ਦੇ ਪੈਲੀ ਦੇ ਵਿੱਚੋਂ ਹੀ ਲੰਘ ਕੇ ਆਉਣਾ ਪੈਂਦਾ ਆ। ਅਸੀਂ ਕਈ ਵਾਰ ਹਰ ਇੱਕ ਪਾਰਟੀ ਦੇ ਨੁਮਾਇੰਦਿਆਂ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਇੱਥੇ ਨਾਲ ਦੇ ਪਾਸੇ ਇੱਧਰੋਂ ਰਾਹ ਹੈਗਾ ਆ, ਸਿਰਫ ਦਾ ਉਹ ਅੱਠ ਦਸ ਲੱਖ 'ਚ ਮਿਲਦਾ ਪਿਆ ਆ। ਗਰੀਬ ਹੋਣ ਕਰਕੇ ਜੋ ਅਸੀਂ ਨਹੀਂ ਖਰੀਦ ਸਕਦੇ, ਅਸੀਂ ਇਹਨਾਂ ਨੂੰ ਕਈ ਵਾਰ ਬੇਨਤੀ ਕੀਤੀ ਆ ਵੀ ਸਾਨੂੰ ਇਹ ਰਾਹ ਲੈ ਕੇ ਦਿੱਤਾ ਜਾਵੇ। ਇਹ ਸਾਰੀ ਸਾਡੀ ਕਲੋਨੀਆਂ ਦਾ ਇਹ ਟਾਈਮ ਜਿਹੜਾ ਚੱਲਦਾ ਰਹਿੰਦਾ, ਕੋਈ ਨਾ ਕੋਈ ਮਰਕਤ ਹੋਈ ਰਹਿੰਦੀ ਆ, ਸਾਨੂੰ ਜਿਹੜਾ ਆਉਂਦੇ ਮੁਸ਼ਕਲ ਆਉਂਦੀਆਂ ਆ। ਲੇਕਿਨ ਸਾਡੇ ਹਲਕੇ ਦੇ ਐਮਪੀ ਗੁਰਜੀਤ ਔਜਲਾ ਜੀ ਨੇ ਸਾਨੂੰ ਇਹ ਵਾਅਦਾ ਕੀਤਾ ਸੀ ਵੀ ਮੈਨੂੰ ਤੁਸੀਂ ਵੋਟਾਂ ਪਾਓ, ਮੈਂ ਤੁਹਾਨੂੰ ਰਾਹ ਲੈ ਕੇ ਦੇਵਾਂਗਾ। ਦੋ ਵਾਰੀ ਸਾਡੇ ਸਾਰੇ ਇਲਾਕੇ ਨੇ, ਸਾਰੀ ਇਸ ਕਲੋਨੀਆਂ ਨੇ ਵੋਟਾਂ ਪਾਈਆਂ, ਲੇਕਿਨ ਉਹਨਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਸਾਡੇ ਜਿਹੜੀ ਸ਼ਮਸ਼ਾਨ ਘਾਟ ਦੀ ਜ਼- ਜ਼ਮੀਨ ਹੈਗੀ ਆ, ਇੱਥੇ ਵੀ ਕਿੰਨੇ ਲੋਕਾਂ ਨੇ ਕਬਜ਼ਾ ਕੀਤਾ, ਕਿੰਨੀ ਜਗ੍ਹਾ ਜਿਹੜੀ ਵਾਹ ਲਈ ਗਈ ਆ। ਅਸੀਂ ਪ੍ਰਸ਼ਾਸਨ ਕੋਲ ਉਹ ਵੀ ਮੰਗ ਕਰਦੇ ਹਾਂ ਵੀ ਇਹ ਜਗ੍ਹਾ ਸਾਡੀ ਛਡਾਈ ਜਾਵੇ। ਤੇ ਮੈਂ ਇਹ ਅੱਜ ਸਾਰੇ ਅਫਸ- ਇਲਾਕੇ ਦੇ ਵਾਸੀਆਂ ਦੇ ਅੱਗੇ ਸਹਿਯੋਗ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ, ਜਿਹੜੀ ਪਾਰਟੀ ਦਾ ਉਮੀਦਵਾਰ ਸਾਨੂੰ ਇਹ ਜਗ੍ਹਾ ਲੈ ਕੇ ਦੇਗਾ, ਤਕਰੀਬਨ ਦਸ ਕੁ ਲੱਖ ਦਾ ਪਲਾਟ ਮਿਲਦਾ ਆ, ਜੋ ਸਾਡੇ ਕਲੋਨੀ ਤੇ ਰਸਤੇ ਤੇ ਕਦੇ ਸ਼ਮਸ਼ਾਨ ਘਾਟ ਨੂੰ ਜੁੜਦਾ ਆ, ਜੇ ਲੈ ਕੇ ਦੇਵੇਗਾ ਤੇ ਸਮੁੱਚੀ ਜਿਹੜੀ ਵੋਟ ਕਲੋਨੀ ਦੀ ਉਹਨੂੰ ਪਵੇਗੀ, ਨਹੀਂ ਤੇ ਅਸੀਂ ਸਾਰੇ ਇਹ ਇਲੈਕਸ਼ਨ 'ਚ ਬਾਈਕਾਟ ਕਰਾਂਗੇ। ਮੇਰੇ ਨਾਲ ਗੁਰਿੰਦਰ ਸਿੰਘ ਸਰਪੰਚ ਸਾਬਕਾ ਸਰਪੰਚ ਆ, ਆਪਣਾ ਗੁਰਮੀਤ ਸਿੰਘ ਸਾਬਕਾ ਸਰਪੰਚ ਆ, ਬਲਵਿੰਦਰ ਸਿੰਘ ਪੱਪੂ ਜੀ ਮੈਂਬਰ ਆ, ਸਾਡੇ ਕੁਲਵੰਤ ਸਿੰਘ ਜੀ ਮੈਂਬਰ ਆ। ਸਾਰਿਆਂ ਦਾ ਇਹ ਅੱਜ ਪ੍ਰਣ ਕੀਤਾ ਆ ਵੀ ਜਿਹੜੀ ਪਾਰਟੀ ਵੀ ਸਾਨੂੰ ਇਹ ਰਾਹ ਲੈ ਕੇ ਦੇਗੀ, ਅਸੀਂ ਉਹਨੂੰ ਵੋਟਾਂ ਪਾਵਾਂਗੇ, ਨਹੀਂ ਤਾਂ ਅਸੀਂ ਵੋਟਾਂ 'ਚ ਬਾਈਕਾਟ ਕਰਾਂਗੇ। ਤਕਰੀਬਨ ਇੱਕ ਨੰਬਰ ਵਾਰਡ ਸਾਡੀ ਜਿਹੜੀ ਆ ਉਹ ਆ ਤੇ ਤਿੰਨ ਪੰਚਾਇਤ, ਦੋ ਪੰਚਾਇਤਾਂ ਪੈਂਦੀਆਂ ਤਿੰਨ, ਤਕਰੀਬਨ ਪੰਦਰਾਂ ਕੁ ਲੱਖ ਵੋਟ ਹੋਏਗੀ।
ਪੈਂਦਾ ਵਾ।
ਮੇਰਾ ਨਾਮ ਗੁਰਵਿੰਦਰ ਸਿੰਘ ਗੋਰਾ ਜੀ, ਸਾਬਕਾ ਸਰਪੰਚ ਰਣਜੀਤ ਵਿਹਾਰ ਲੋਹਾਰਕਾ ਰੋਡ ਤੋਂ। ਸਾਨੂੰ ਰਾਹ ਦੀ ਬਹੁਤ ਦਿੱਕਤ ਆ। ਕਈ ਵਾਰ ਬਾਰਿਸ਼ਾਂ ਦੇ ਵਿੱਚ ਦੀ ਵੀ, ਕਈ ਵਾਰ ਅਰਥੀ ਤੋਂ ਮੁਰਦਾ ਵੀ ਅਸੀਂ ਡਿੱਗਦਾ ਚੁੱਕਿਆ ਵਾ, ਆਪਣੇ ਹੱਥੀਂ ਚੁੱਕਿਆ। ਪਰ ਅੱਜ ਜੋ ਸੰਤੋਖ ਸਿੰਘ ਗੁਮਟਾਲਾ ਜੀ ਨੇ ਇਹ ਪ੍ਰਣ ਲਿਆ, ਅਸੀਂ ਸਾਰੇ ਤਹਿ ਦਿਲੋਂ ਉਹਨਾਂ ਦੇ ਨਾਲ ਆ ਕਿ ਜਿਹੜੀ ਪਾਰਟੀ ਵੀ, ਚਾਹੇ ਉਹ ਬੀਜੇਪੀ ਆ, ਚਾਹੇ ਉਹ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਆਮ ਪਾਰਟੀ ਆ, ਜਿਹੜਾ ਵੀ ਸਾਨੂੰ ਰਾਹ, ਕਬਰਾਂ ਦਾ ਰਾਹ ਪੂਰਾ ਕਰਕੇ ਦਊਗਾ, ਸਾਨੂੰ ਰਾਹ ਲੈ ਕੇ ਦਊਗਾ, ਅਸੀਂ ਸਾਰੇ ਉਹਦੇ ਨਾਲ ਆ, ਉਹਦੇ ਨਾਲ ਆ। ਵੋਟਾਂ ਉਸੇ ਪਾਰਟੀ ਨੂੰ ਹੀ ਪੈਣਗੀਆਂ। ਸਾਰੇ ਇੱਕ ਮੁੱਠ ਕਲੋਨੀ ਗੁਮਟਾਲਾ ਕਲੋਨੀ, ਰਣਜੀਤ ਵਿਹਾਰ, ਦੋਵੇਂ ਤਿੰਨੇ ਪੰਚਾਇਤਾਂ ਅਸੀਂ ਇਕੱਠੇ ਹੋਏ ਆ। ਵੋਟ ਉਸੇ ਦੀ ਆ ਜਿਹੜਾ ਸਾਨੂੰ ਰਾਹ ਲੈ ਕੇ ਦਊਗਾ। ਅਸੀਂ ਬਜਵੀਆਂ ਸਹੁੰ ਖਾ ਕੇ ਕਹਿੰਦੇ ਕਿ ਉਸੇ ਨੂੰ ਵੋਟਾਂ ਪੈਣਗੀਆਂ।
ਜਿਹਦਾ ਬਾਈਕਾਟ ਕਰਾਂਗੇ।
ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਜੋ ਆ ਨਸ਼ੇ ਦਾ ਵਪਾਰ ਚੱਲ ਰਿਹਾ ਆ, ਸਮੈਕ ਦੇ ਆ ਜਵਾਨ ਮੁੰਡਾ, ਅੱਜ ਸਾਡੀ ਕਲੋਨੀ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਆ। ਕੱਲ ਤੱਕ ਬੱਚਾ ਹੱਸਦਾ ਖੇਡਦਾ ਸੀ ਤੇ ਸ਼ਾਮੀ ਪਤਾ ਨਹੀਂ ਕੀ ਹੋਇਆ, ਨਸ਼ੇ ਕਰਕੇ ਉਹਦੀ ਮੌਤ ਹੋ ਗਈ ਆ।
ਮੈਂ ਚਾਹੁੰਦਾ ਵਾਂ ਕਿ ਖਾਸ ਕਰਕੇ ਜਿਹੜਾ ਉੱਤਰੀ ਹਲਕਾ, ਉਹਦੇ ਐਸਐਚਓ ਨੂੰ ਪਤਾ ਨਹੀਂ ਉਹ ਸੌਂ ਗਿਆ, ਡਿਪਟੀ ਸੌਂ ਗਿਆ ਵਾ। ਮੈਂ ਚਾਹੁੰਦਾ ਵਾਂ ਕਿ ਕੋਸ਼ਿਸ਼ ਕਰੋ, ਹੁਣ ਤੇ ਇਲੈਕਸ਼ਨ ਆ, ਇਲਾਕੇ ਦੇ ਵਿੱਚ ਕੋਈ ਫੇਰਾ ਮਾਰੋ। ਆਪਾਂ ਕੁਝ ਮੁਲਾਜ਼ਮ ਜਿਹੜੇ ਆ, ਮੈਨੂੰ ਨਹੀਂ ਪਤਾ ਉਹ ਕੀ ਕਰਦੇ ਕੀ ਨਹੀਂ ਕਰਦੇ। ਮੈਂ ਚਾਹੁੰਦਾ ਵਾਂ ਕਿ ਇਹ ਡਿਪਟੀ ਸਾਹਿਬ ਦੀ ਨੌਲੇਜ 'ਚ ਗੱਲ ਆਵੇ ਕਿ ਇਲਾਕੇ ਦੇ ਵਿੱਚ ਇੱਕ ਨਾ ਸਰਚ ਕੀਤੀ ਜਾਵੇ, ਜਿਹੜੇ ਨਸ਼ੇ ਦੇ ਸੌਦਾਗਰ ਆ ਜਾਂ ਨਸ਼ੇ ਦੇ ਵਪਾਰੀ ਆ, ਉਹਨਾਂ ਨੂੰ ਕਿਉਂ ਨਹੀਂ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਜਾਂਦਾ। ਦੋ ਮੌਤਾਂ ਅੱਗੇ ਹੋ ਗਈਆਂ ਬੱਚਿਆਂ ਦੀਆਂ ਨਸ਼ੇ ਕਰਕੇ, ਖਜ਼ਾਨ ਸਿੰਘ ਦੀ, ਇਹ ਕਿਸੇ ਪ੍ਰੇਤਾਂ ਵਾਲੇ ਉਹਨਾਂ ਦੇ ਬੇਟੇ ਦੀ ਮੌਤ ਹੋਈ ਆ, ਪਰ ਅਜੇ ਤੱਕ ਕੋਈ ਵੀ ਕੋਈ ਇਹੋ ਜਿਹੀ ਗੱਲ ਐਕਸ਼ਨ ਨਹੀਂ ਲਿਆ ਗਿਆ। ਪਰ ਮੈਂ ਸੋਚਦਾ ਵਾਂ ਕਿ ਸਾਡੀਆਂ ਵੀ ਕੁਝ ਕਮਜ਼ੋਰੀਆਂ ਹੋਣਗੀਆਂ, ਜਿਹੜਾ ਪੁਲਿਸ ਸਾਡੇ ਗਰੀਬ ਹੋਣ ਕਰਕੇ ਇਸ ਕਨੀ ਐਕਸ਼ਨ ਨਹੀਂ ਲੈਂਦੀ। ਮੈਂ ਚਾਹੁੰਦਾ ਵਾਂ ਕਿ ਇਹ ਗੱਲਾਂ ਜਿਹੜੀਆਂ ਵਾ ਮੇਰੀਆਂ ਵੀਡੀਓ ਰਾਹੀਂ ਡੀਐਸਪੀ, ਐਸਪੀ ਤੱਕ, ਕਮਿਸ਼ਨਰ ਤੱਕ ਪਹੁੰਚਣ, ਤਾਂ ਕਿ ਜਿਹੜਾ ਨਸ਼ੇ ਦੇ ਸੌਦਾਗਰ ਆ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ ਤੇ ਲੋਕਾਂ ਨੂੰ, ਇਹੋ ਜਿਹੇ ਬੱਚਿਆਂ ਨੂੰ, ਕੋਸ਼ਿਸ਼ ਇਹੋ ਹੀ ਆ ਕਿ ਲੋਕਾਂ ਦੇ ਬੱਚਿਆਂ ਦੀ ਜਿਹੜੀ ਆ ਜ਼ਿੰਦਗੀ ਉਹ ਬਚਾਈ ਜਾਵੇ। ਉਹਦਾ ਨਾਂ ਜੀ ਅਸੀਂ ਤੇ ਉਹਨੂੰ ਵਿਕਰਮ ਸਿੰਘ ਮੁੰਡੇ ਦਾ ਨਾਂ ਹੀ, ਜਿਹਦਾ ਸੰਸਕਾਰ ਕਰਨਾ ਹੈ।
ਵਿਕਰਮ ਸਿੰਘ ਵਿੱਕੀ।
ਪ- ਪਰਸੋਂ ਅਜੇ ਮੇਰੇ ਕੋਲ ਚੰਗਾ ਭਲਾ ਦੁਕਾਨ ਤੇ ਬੈਠਾ ਸੀ, ਹੱਸਣ ਖੇਡਣ ਡਿਆ ਸੀ ਤੇ ਮੈਂ ਉਹਨੂੰ ਸਗੋਂ ਹੱਥ ਜੋੜਨ ਡਿਆ ਕਿ ਇਹ ਕੰਮ ਛੱਡ ਦਈਏ, ਹੁਣ ਨਸ਼ੇ ਨੁਸ਼ੇ ਛੱਡ ਦਈਏ ਤੇ ਮੇਰੇ ਹੱਥ ਜੜਾ ਲਓ, ਮਾਵਾਂ ਰੁੱਲ ਜਾਂਦੀਆਂ ਮਾਂ ਪਿਓ। ਕਹਿੰਦਾ ਚਾਚਾ ਜੀ ਇਹ ਅਸੀਂ ਛੱਡ ਹੀ ਦੇਣਾ ਕੰਮ। ਮੈਂ ਚਾਹੁੰਦਾ ਵਾਂ ਕਿ ਜਿਹੜੇ ਨਸ਼ੇ ਦੇ ਸੌਦਾਗਰ ਆ, ਮੈਂ ਬੇਨਤੀ ਕਰੂੰਗਾ, ਮੀਡੀਆ ਨੂੰ ਵੀ ਬੇਨਤੀ ਕਰੂੰਗਾ ਕਿ ਮੇਰੀ ਵੱਧ ਤੋਂ ਵੱਧ ਵੀਡੀਓ ਜਿਹੜੀ ਆ ਉਹ ਅੱਗੇ ਪਹੁੰਚਾਈ ਜਾਵੇ ਤੇ ਜਿਹੜੇ ਨਸ਼ੇ ਦੇ ਸੌਦਾਗਰ ਆ ਉਹਨਾਂ ਨੂੰ ਫੜ ਕੇ ਅੰਦਰ ਬੰਦ ਕੀਤਾ ਜਾਵੇ। ਕੋਈ ਵੀ ਐਮਐਲਏ ਜਾਂ ਕੋਈ ਸਰਪੰਚ ਨਸ਼ੇ ਵਾਲੇ ਬੰਦੇ ਦੀ ਮੁਖਾਲਫਤ ਕਰ, ਅਹ ਨਸ਼ੇ ਵਾਲੇ ਬੰਦੇ ਦੇ ਮਗਰ ਜਾਂਦਾ, ਅਸੀਂ ਸਾਰੇ ਉਹਦਾ ਬਾਈਕਾਟ ਕਰਦੇ ਹਾਂ। ਵੇਖੋ ਜੀ, ਲਾਲਚ ਇਦਾਂ ਵਾ, ਅੱਜ ਸੰਤੋਖ ਸਿੰਘ ਗੁਮਟਾਲਾ ਜੀ ਨੇ ਜੋ ਗੱਲ ਮੀਡੀਆ ਰਾਹੀਂ ਕਹੀ ਆ ਕਿ ਅਸੀਂ ਸਾਰੇ ਇੱਕ ਮੁੱਠ ਆ, ਸਾਨੂੰ ਕਿਸੇ ਪਾਰਟੀ ਵੱਲੋਂ ਕੋਈ ਸ਼ਰਾਬ ਨਹੀਂ ਚਾਹੀਦੀ, ਕੋਈ ਸਾਨੂੰ ਪੈਸਾ ਨਹੀਂ ਚਾਹੀਦਾ, ਅਸੀਂ ਨਿਸ਼ਕਾਮ ਸੇਵਾ ਕਰਾਂਗੇ। ਜਿਹੜਾ ਵੀ ਸਾਨੂੰ ਆ ਕਬਰਸਤਾਨ ਦਾ ਮਸਲਾ ਹੱਲ ਕਰਕੇ ਦਊਗਾ, ਉਹਨੂੰ ਅਸੀਂ ਖੁੱਲ੍ਹ ਖੁੱਲੇ ਦਿਲੋਂ ਚੈਲੰਜ ਕਰਦੇ ਹਾਂ ਕਿ ਉਸ ਪਾਰਟੀ ਨੂੰ ਅਸੀਂ ਵੋਟਾਂ ਪਾ ਕੇ ਤੇ ਜਿਤਾਵਾਂਗੇ।
ਕੋਈ ਨਸ਼ਾ ਨਹੀਂ ਲਏਗਾ, ਕੋਈ ਕੁਝ ਨਹੀਂ ਲਏਗਾ, ਸਿਰਫ ਅਸੀਂ ਰਸਤਾ ਚਾਹੀਦਾ ਸਾਨੂੰ।
ਸਾਨੂੰ ਇੱਕ ਰਾਹ ਦੀ ਪ੍ਰੋਬਲਮ ਹੈ, ਕਿਉਂਕਿ ਇਹ ਸਾਡਾ ਪੀੜ੍ਹੀਆਂ ਤੋਂ ਕੋਹੜ ਚੱਲਿਆ ਆ ਰਿਹਾ। ਅਸੀਂ ਚਾਹੁੰਦੇ ਕਿ ਇਹ ਸਾਡੇ ਗਲੋਂ ਇਹ ਕੋਹੜ ਲੱਥੇ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਾਡੀਆਂ ਖੁਸ਼ੀ ਖੁਸ਼ਹਾਲੀ ਆਪਣੀ ਜ਼ਿੰਦਗੀ ਬਤੀਤ ਕਰ ਸਕਣ।
ਮੈਂ ਪਿੰਡ ਗੁਮਟਾਲਾ ਕਨੌਲੀ ਤੋਂ ਸਾਬਕਾ ਸਰਪੰਚ ਗੁਰਮੀਤ ਸਿੰਘ ਗਿੱਲ ਜੀ। ਦੇਖੋ ਜੀ, ਅਸੀਂ ਸ਼ੁਰੂ ਤੋਂ ਹੀ ਇਹ ਕਬਰਾਂ ਦਾ ਜਿਹੜਾ ਰਾਹ ਦਾ ਇਹਦਾ ਸਾਹਮਣਾ ਕਰਦੇ ਆ ਰਹੇ ਹਾਂ। ਗੁਰਜੀਤ ਔਜਲੇ ਨੂੰ ਵੀ ਕਿਹਾ ਸੀ, ਜਦੋਂ ਇਹ ਗੁਰਜੀਤ ਔਜਲਾ ਐਮਪੀ ਨਹੀਂ ਸੀ, ਕੌਂਸਲ ਹੀ, ਕੌਂਸਲ ਵੀ ਉਹਨੂੰ ਇਹ ਪਿੰਡ ਵਾਲਿਆਂ ਨੇ ਬਣਾਇਆ, ਲੜਾਈ ਝਗੜੇ ਕਰਕੇ ਬਣਾਇਆ, ਉਹਨੂੰ ਜਿਤਾਇਆ। ਐਮਪੀ ਤੱਕ ਉਹਨੂੰ ਬਣਾਉਣ ਦਾ ਯੋਗਦਾਨ ਇਹ ਪਿੰਡ ਦਾ ਬਹੁਤ ਵੱਡਾ ਯੋਗਦਾਨ ਸੀ, ਪਰ ਐਮਪੀ ਨੇ ਸਾਡੀ ਸੁਣੀ ਨਹੀਂ। ਆਏ ਵੇਲੇ ਕਹਿ ਦਿੰਦਾ ਵਾ ਵੀ ਮੈਨੂੰ ਐਰਕੀ ਜਿਤਾ ਦਿਓ, ਤੁਹਾਨੂੰ ਆਹ ਤੁਹਾਡਾ ਮਸਲਾ ਹੱਲ ਕਬਰਾਂ ਦੇ ਰਾਹ ਦਾ ਹੋਏਗਾ, ਪਰ ਇਹ ਕਬਰਾਂ ਦਾ ਹੱਲ ਨਹੀਂ ਹੋਇਆ। ਆਏ ਵੇਲੇ ਦੇਖੋ, ਆ ਜਿਹੜੀਆਂ ਪੈਲੀਆਂ ਵਾ, ਪੈਲੀਆਂ ਦੇ ਵਿੱਚ ਝੋਨਾ ਲੱਗਾ ਹੁੰਦਾ ਵਾ ਤੇ ਕਿਸੇ ਵੇਲੇ ਮੁਰਦਾ ਚੁੱਕਿਆ ਹੁੰਦਾ ਤੇ ਬੰਦਾ ਪੈਰ ਖੁੱਭ ਜਾਂਦਾ ਜਾਂ ਠੇਡਾ ਲੱਗ ਜਾਂਦਾ ਤੇ ਮੁਰਦਾ ਵੀ ਡਿੱਗਦਾ, ਨਾਲ ਚੁੱਕਣ ਵਾਲੇ ਵੀ ਡਿੱਗਦੇ ਆ, ਨੁਕਸਾਨ ਸਾਰਿਆਂ ਦਾ ਹੁੰਦਾ ਜੀ। ਤੇ ਬੀਬੀਆਂ ਜਿਹੜੀਆਂ ਪਹੁੰਚੇ ਚੁੱਕੇ ਹੁੰਦੇ ਵਿਚਾਰੀਆਂ ਨੇ, ਨੰਗੇ ਪੈਰੀ ਚੱਪਲਾਂ ਹੱਥ 'ਚ ਫੜੀਆਂ ਹੁੰਦੀਆਂ ਤੇ ਰੋਂਦੀਆਂ ਹੁੰਦੀਆਂ।
ਇਹਦਾ ਸਾਨੂੰ ਸ਼ੁਰੂ ਤੋਂ ਹੱਲ ਨਹੀਂ ਇਹਦਾ ਲੱਭਾ। ਇਹ ਸਾਰੇ ਨੇ ਅਸੀਂ ਪਿੰਡ ਨੇ ਪ੍ਰਣ ਕੀਤਾ ਵਾ ਵੀ ਜਿਹੜਾ ਇਹ ਕਬਰਾਂ ਦਾ ਹੱਲ ਕੱਢੂਗਾ, ਸਾਰੇ ਸਮਰਥਨ ਕਰਾਂਗੇ, ਵੋਟਾਂ ਉਹਨੂੰ ਪਾਵਾਂਗੇ ਉਸ ਪਾਰਟੀ ਨੂੰ, ਭਾਵੇਂ ਉਹ ਕਾਂਗਰਸੀ ਆ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਉਹ ਆਮ ਆਦਮੀ ਪਾਰਟੀ ਆ, ਕਿਉਂਕਿ ਵੜਿਆ ਤੇ ਕੋਈ ਵੀ ਨਹੀਂ ਹੈ, ਕੰਮ ਤੇ ਕਿਸੇ ਨੇ ਵੀ ਨਹੀਂ ਕੀਤਾ, ਨਾ ਪਿੰਡ ਦਾ ਨਾ ਕਬਰਾਂ ਦਾ।
ਕੋਈ ਨਹੀਂ ਵੜਿਆ।
ਪੰਜ ਸਾਲ, ਦਸ ਸਾਲ ਹੋ ਗਏ ਗੁਰਜੀਤ ਨੂੰ ਐਮਪੀ ਬਣਿਆ ਨੂੰ, ਪਿੰਡ ਦਾ ਮਸਲਾ ਹੱਲ ਇੱਕ ਵੀ ਨਹੀਂ ਕਰਾਇਆ। ਟਿਊਬਵੈੱਲ ਲਵਾਇਆ ਜੋਸ਼ੀ ਸਾਹਿਬ ਨੇ, ਨਾ ਤੇ ਉਹ ਟਿਊਬਵੈੱਲ ਚੱਲਿਆ ਦੋ ਦਸ ਸਾਲਾਂ 'ਚ। ਢਾਈ ਸਾਲ ਆਮ ਆਦਮੀ ਪਾਰਟੀ ਨੂੰ ਬਣੇ ਹੋਏ ਆ, ਉਹਨਾਂ ਵੀ ਵੜ ਕੇ ਨਾ ਇਹ ਕੁੰਵਰ ਵਿਜੇ ਪ੍ਰਤਾਪ ਤੇ ਇੱਕ ਐਮਪੀ ਐਮਐਲਏ ਜਸਵੀਰ ਸਿੰਘ, ਇਹਨਾਂ ਦੋਵਾਂ ਮਹੱਲਿਆਂ ਨੇ ਕਿਸੇ ਨੇ ਆਣ ਕੇ ਟਿਊਬਵੈੱਲ, ਦੋਵਾਂ ਐਮਐਲਏ ਕੋ ਟਿਊਬਵੈੱਲ ਨਹੀਂ ਚਾਲੂ ਹੋਇਆ। ਜਿਹੜੀ ਪਹਿਲੀ ਸਰਕਾਰ ਸੀ ਕਾਂਗਰਸ ਦੇ, ਦੋ ਵੀ ਦੋ ਐਮਐਲਏ ਦੋਨਾਂ ਦੇ ਸੀ, ਦੋਵਾਂ ਪਾਰਟੀਆਂ ਦੇ ਸੀ, ਉਹਨਾਂ ਕੋਲ ਵੀ ਟਿਊਬਵੈੱਲ ਚਾਲੂ ਨਹੀਂ ਹੋਇਆ। ਜਾਂ ਸਾਡੇ ਕੰਮ ਨਹੀਂ ਕਰਨੇ ਤਾਂ ਵੋਟਾਂ ਲੈਣ ਕਿਉਂ ਆਉਂਦੇ ਨੇ? ਤੇ ਇਹ ਗਲਤੀ ਸਾਡੀ ਵੀ ਆ ਵੀ ਜਿਹੜੇ ਅਸੀਂ ਉਹਨਾਂ ਦਾ ਸਾ- ਸਮਰਥਨ ਕਰਦੇ ਨੇ ਵੀ ਆਓ ਜੀ ਤੁਹਾਡੇ ਨਾਲ ਹੈ ਜੀ, ਉਹ ਆ ਜੀ। ਇੱਕ ਵਾਰੀ ਆਪਾਂ ਦੋਵਾਂ ਪਾਰਟੀਆਂ ਨੂੰ ਭਜਾਈਏ, ਜਿੰਨਾ ਕੰਮ ਨਹੀਂ ਕੀਤਾ ਉਹਨਾਂ ਨੂੰ ਕਿਉਂ ਸਾਥ ਦਿੰਦੇ ਆ? ਜੇ ਅੱਜ ਇਹ ਕੀ ਭਜਾਵਾਂਗੇ ਨਾ ਤਾਂ ਦੂਜੀ ਵਾਰ ਮੂੰਹ ਨਹੀਂ ਕਰਨਗੇ ਪਿੰਡ 'ਚ ਵੀ ਲੈ ਵੀ ਉਹ ਪਿੰਡ ਵਾਲੇ ਜਾਗ ਚੁੱਕੇ ਆ। ਆਪਾਂ ਨੂੰ ਜਾਗਣ ਦੀ ਲੋੜ ਹੈ ਵੀਰੋ, ਜਾਗੋਗੇ ਤੇ ਆਪਾਂ ਨੂੰ ਰਾਹ ਵੀ ਮਿਲੇਗਾ ਤੇ ਆਪਣਾ ਲੀਡਰ ਕੰਮ ਵੀ ਕਰੇਗਾ। ਕਈ ਵਾਰ ਲੀਡਰ ਕੋਲ ਜਾਈਦੇ, ਉਹ ਕਹਿੰਦੇ ਤੂੰ ਤੇ ਸਾਨੂੰ ਜਾਣਦਾ ਨਹੀਂ, ਅਸੀਂ ਤੇ ਤੈਨੂੰ ਪਿੰਡ 'ਚ ਕਦੀ ਵੇਖਿਆ ਨਹੀਂ। ਪਿਛਲੀ ਵਾਰ ਇੱਕ ਸਾਡੇ ਸਾਬਕਾ ਮੈਂਬਰ ਕੰਮ ਆ, ਉਹ ਗੁਰਜੀਤ ਔਜਲਾ ਕੋ ਮੋਹਰ ਲਾਉਣ ਗਏ, ਉਹਦਾ ਫਾਦਰ ਸਾਹਿਬ ਤੇ ਪੀਏ ਸਾਹਿਬ ਮਿਲੇ, ਉਹਨੂੰ ਕਹਿੰਦੇ ਜੀ ਅਸੀਂ ਤੇ ਤੈਨੂੰ ਜਾਣਦੇ ਨਹੀਂ ਆ। ਉਹ ਵਿਚਾਰੇ ਮੁੜ ਕੇ ਆ ਗਏ। ਉਹਨਾਂ ਕੀ ਕਰਨਾ ਸੀ, ਇੱਕ ਆਧਾਰ ਕਾਰਡ ਤੋਂ ਨਾਂ ਹੀ ਚੇਂਜ ਕਰਾਉਣਾ ਸੀ, ਪਰ ਉਹਦਾ ਨਾਂ ਚੇਂਜ ਕਰ ਲਈ, ਉਹਨੇ ਮੋਹਰ ਨਹੀਂ ਲਾਈ। ਅੱਜ ਵੋਟਾਂ ਲੈਣ।
ਹੁਣ ਕੀ ਮੰਗ ਕਰਦੇ ਜੀ?
ਹਾਂਜੀ,
ਕੀ ਮੰਗ ਕਰਦੇ ਜੀ?
ਸਾਡੀ ਮੇਨ ਮੰਗ ਇਹ ਰਸਤੇ ਦੀ ਹੈ ਜੀ।
ਮੰਗੇ ਜੀ, ਮੇਨ ਮੰਗ ਹੈ ਕਬਰਾਂ ਦਾ ਰਾਹ ਜੀ, ਜਿਹੜਾ ਕਬਰਾਂ ਦਾ ਰਾਹ ਦਵਾਊਗਾ ਵੋਟਾਂ ਉਹਦੀਆਂ ਜੀ।